ਚੱਲ ਪੁੱਤ, ਉਹਦਾ ਸੁਭਾਅ ਹੀ ਏਦਾਂ ਦਾ, ਉਹਦੀ ਕੀ ਗੱਲ ਕਰਨੀ ਆ, ਰਹਿਣ ਦੇ ਤੂੰ, ਇਹ ਕਰਦੀ ਰਹਿਣ ਦਿਆ ਕਰ ਜੋ ਕਰਦੀ ਆ।
ਨਹੀਂ ਡੈਡੀ ਜੀ, ਸੁਭਾਅ ਤਾਂ ਓਦਾਂ ਥੋੜਾ ਜਿਹਾ ਬਦਲਣਾ ਚਾਹੀਦਾ ਮੰਮੀ ਨੂੰ, ਏਦਾਂ ਥੋੜੀ ਕਰਨੀ ਚਾਹੀਦੀ ਆ। ਲੱਗ ਗਿਆ ਤੀਰ ਨਿਸ਼ਾਨੇ ਤੇ, ਜੋ ਮੈਂ ਚਾਹੁੰਦੀ ਨਾ ਉਹ ਹੋ ਗਿਆ। ਹੁਣ ਏਦਾਂ ਕਰਦੀ, ਐਸ ਕਰੂੰਗੀ ਹੁਣ ਵਾਹਵਾ ਮਹੀਨਾ ਡੇਢ ਮਹੀਨਾ ਏਸੀ ਵਾਲੇ ਕਮਰੇ 'ਚ, ਨਾ ਘਰ ਦਾ ਕਰਨਾ ਪੈਣਾ ਤੇ ਨਾ ਬਾਹਰ ਦਾ ਕਰਨਾ ਪੈਣਾ। ਇਹਨੇ ਤੇ ਬੜੇ ਐਸ ਲੁੱਟੇ। ਹੁਣ ਏਦਾਂ ਕਰਦੀ, ਇਹਦੇ ਜ਼ਖਮਾਂ ਤੇ ਲੂਣ ਛਿਣਕਦੀ ਆ ਵੀ ਮੈਨੂੰ ਵੀ ਨਾ ਕੁਝ ਹੋਰ ਬਣਾ ਕੇ ਦੇ। ਮੈਨੂੰ ਤੇ ਬੜਾ ਕਹਿੰਦੀ ਹੁੰਦੀ ਸੀ, ਮੈਂ ਨਹੀਂ ਆਹ ਖਾਣਾ, ਅੱਜ ਖਿਚੜੀ ਬਣਾ ਦੇ। ਜੇ ਖਿਚੜੀ ਬਣਾ ਕੇ ਦੇਣੀ, ਨਹੀਂ ਰਹਿਣ ਦੇ, ਭੁੰਨਵੇਂ ਚੌਲ ਬਣਾ ਕੇ ਦੇ। ਮੈਨੂੰ ਬੜਾ ਸਤਾਉਂਦੀ ਹੁੰਦੀ ਗਰਮੀ 'ਚ, ਨਾਲੇ ਹੁਣ ਪਤਾ ਲੱਗੂ ਹੁਣ ਕਿੱਦਾਂ ਗਰਮੀ 'ਚ ਕੰਮ ਕਰਨਾ। ਮੈਂ ਵੀ ਗਾੜੀ ਰਾਜ ਵਾਂ।
ਦਵਾਂ ਇਹਨੂੰ ਰੋਟੀ ਪਾ ਕੇ ਰਾਜ ਨੂੰ, ਬਲੰਗਾ ਮਾਰਨ ਡਈ ਆ, ਰੋਟੀ ਦੇ ਦੇ ਰੋਟੀ। ਇਹਨੇ ਸਾਨੂੰ ਰੋਟੀਆਂ ਫੜਾਉਣੀਆਂ ਕਿ ਅਸੀਂ ਇਹਨੂੰ ਫੜਾਉਣੀਆਂ? ਪਤਾ ਨਹੀਂ ਸੱਟ ਲੱਗੀ ਆ ਕਿ ਨਹੀਂ ਲੱਗੀ, ਬਹਾਨਾ ਹੀ ਬਣਾ ਕੇ ਬਹਿ ਗਈ ਆ ਵੀ ਚੱਲ ਮੈਨੂੰ ਬੈਠੀ ਨੂੰ ਰੋਟੀ ਤੇ ਮਿਲੂਗੀ, ਤੇ ਫੜਾਉਣੀ ਤੇ ਹੁਣ ਪੈਣੀ ਆ, ਫੜਾ ਹੀ ਆਉਣੀ ਆ। ਉਦਣ ਮਾੜੇ ਕਰਮਾਂ ਨੂੰ ਲੈ ਵੀ ਮੈਂ ਹੀ ਆਂਦੀ, ਜਿੱਦਾਂ ਦੀਆਂ ਇਹਨੇ ਕਰਤੂਤਾਂ ਕੀਤੀਆਂ ਸੀ ਨਾ, ਜੀਅ ਤੇ ਨਹੀਂ ਕਰਦਾ ਘਰ ਵੜਨ ਨੂੰ, ਪਰ ਮੁੰਡੇ ਦਾ ਮੂੰਹ ਮਾਰ ਗਿਆ। ਮੈਂ ਕਿਹਾ ਕੀ ਲੋਕੀ ਆਖਣਗੇ।
ਪੁੱਤ, ਕਿਹੜੀਆਂ ਸੋਚਾਂ 'ਚ ਪੈ ਗਈ ਆ? ਮੈਂ ਤੇ ਸੋਚਣ ਡਿਆ ਸੱਟ ਕਿਤੇ ਜ਼ਿਆਦਾ ਤੇ ਨਹੀਂ ਲੱਗ ਗਈ?
ਡੈਡੀ ਜੀ, ਸੱਟ ਤੇ ਤੁਹਾਨੂੰ ਪਤਾ ਮੇਰੇ ਬਹੁਤ ਜ਼ਿਆਦਾ ਲੱਗੀ ਆ, ਪਰ ਤੁਸੀਂ ਵੀ ਨਾ ਬਹੁਤ ਵੱਡੀ ਗਲਤੀ ਕੀਤੀ, ਮੰਮੀ ਨੂੰ ਚਾਬੀਆਂ ਦੇਤੀਆਂ ਤੇ ਮੇਰੇ ਕੋਲ ਕੋਈ ਪੈਸਾ ਧੇਲਾ ਨਹੀਂ। ਮੈਂ ਆਪਣੇ ਵੀਰ ਨੂੰ ਫੋਨ ਕੀਤਾ ਤੇ ਉਹਨੇ ਮੈਨੂੰ ਗੂਗਲ ਪੇ ਕੀਤਾ 5-6 ਹਜ਼ਾਰ ਰੁਪਈਆ। ਤੁਹਾਨੂੰ ਪਤਾ ਡਾਕਟਰਾਂ ਨੇ ਪੱਟੀਆਂ ਕਰਦੇ ਆ ਤੇ ਹੱਡੀਆਂ ਦੀਆਂ ਦਵਾਈਆਂ ਦਿੱਤੀਆਂ ਉਹਨੇ, ਟੂਪਾਂ ਦਿੱਤੀਆਂ ਤੇ ਕਿੰਨੇ ਪੈਸੇ ਲੱਗ ਜਾਂਦੇ ਆ। ਤੇ ਮੈਂ ਆਪਣੇ ਭਰਾ ਦੇ ਪੈਸੇ ਮੋੜਨੇ ਆ। ਉਹਨਾਂ ਸਾਰੀ ਉਮਰ ਮੇਰਾ ਠੇਕਾ ਨਹੀਂ ਕੀਤਾ ਵੀ ਲੀੜਾ ਲੱਤਾ ਹੀ ਬਣਾ ਕੇ ਦੇਣ ਤੇ ਦੜੀਆਂ ਦਵਾਈਆਂ ਮੈਨੂੰ ਦਵਾਉਣ। ਉਹਨਾਂ ਦੇ ਪੈਸੇ ਮੈਨੂੰ ਜਿੱਦਾਂ ਵੀ ਹੈਗੇ ਮੰਮੀ ਕੋਲ ਲੈ ਕੇ ਦਿਓ ਤੇ ਮੈਂ ਨਾ ਵਾਪਸ ਕਰਨੇ ਆ।
ਚੱਲ ਕੋਈ ਗੱਲ ਨਹੀਂ, ਪੈਸੇ ਮੋੜ ਦਾਂਗੇ। ਭਲਾ ਹੋਏ ਪਿੰਦਰ ਦਾ ਜਿਹੜਾ ਤੈਨੂੰ ਲੈ ਕੇ ਗਿਆ। ਤੇ ਜਸ਼ਨ ਕਿੱਧਰ ਗਿਆ ਸੀ? ਉਹ ਹੈ ਨਹੀਂ ਘਰ?
ਜਸ਼ਨ ਡੈਡੀ ਜੀ ਪਤਾ ਨਹੀਂ ਕਿੱਥੇ ਗਿਆ। ਜੇ ਜਸ਼ਨ ਘਰ ਹੁੰਦਾ ਤੇ ਮੈਨੂੰ ਕੀ ਲੋੜ ਸੀ ਕਿਸੇ ਦੇ ਤਰਲੇ ਲੈਣ ਦੀ, ਤੇ ਮੇਰੇ ਤੇ ਪੁੱਤ ਨੇ ਝੱਟ ਮੈਨੂੰ ਲੈ ਜਾਣਾ ਸੀ। ਤੇ ਫੇਰ ਹੀ ਪਿੰਦਰ ਨੂੰ ਕਿਹਾ ਨਾ, ਤੁਸੀਂ ਏਦਾਂ ਕਰੋ, ਜਸ਼ਨ ਨੂੰ ਆਵਾਜ਼ ਦਿਓ, ਫੋਨ ਕਰੋ ਤੇ ਆਵੇ ਘਰ, ਉਹ ਵੀ ਵੇਖੇ ਮੰਮੀ ਦੀ ਆਪਣੀ ਦੀ ਹਾਲਤ, ਕੋਈ ਪਾਣੀ ਧਾਣੀ ਮੈਨੂੰ ਫੜਾਵੇ।
ਮੈਂ ਵੇਖਦਾ ਜਸ਼ਨ ਕਿੱਥੇ ਆ, ਮੈਂ ਲਿਆਉਣਾ ਉਹਨੂੰ ਲੱਭ ਕੇ।
ਲਿਆਓ ਡੈਡੀ ਜੀ, ਤੇ ਨਾਲੇ ਨਾ ਮੰਮੀ ਨੂੰ ਇੱਕ ਸੁਨੇਹਾ ਦੇ ਦਿਓ, ਮੈਨੂੰ ਨਾ ਦੁੱਧ 'ਚ ਸੇਵੀਆਂ ਪਾ ਦੇ, ਮੈਂ ਰੋਜ਼ ਦਵਾਈ ਖਾਣੀ ਆ ਤੇ ਕਾਹਲੀ ਜਿਹੀ ਬੜੀ ਪੈਣ ਡਈ ਆ ਮੈਨੂੰ।
ਚੱਲ ਮੈਂ ਉਹਨੂੰ ਆਖਦਾ ਸੇਵੀਆਂ ਬਣਾ ਦੇ।
ਹੁਣ ਬਣੀ ਉਹ ਗੱਲ, ਹੁਣ ਮੰਗਾ ਲਈ ਆ ਸੇਵੀਆਂ ਤੇ ਮੁੜ ਕੇ ਮੰਗਾਉਣੀ ਆ। ਠਹਿਰ ਕੇ ਮੰਮੀ ਨੂੰ ਕਹਿੰਨੀ ਆ, ਮੰਮੀ ਨਾਰ ਛਿੱਲ ਕੇ ਦੇ ਤੇ ਸੇਬ ਚੀਰ ਦੇ ਮੈਨੂੰ। ਮੈਂ ਤੇ ਹੁਣ ਬਹਿ ਕੇ ਏਸੀ ਵਾਲੇ ਕਮਰੇ 'ਚ ਆਰਾਮ ਨਾਲ ਖਾਊਂ ਪੀਊਂਗੀ।
ਆਹ ਤੇ ਵਾਧੂ ਦੀ ਬਿਪਤਾ ਪੈ ਗਈ ਆ, ਬੇਮੁਫਤਾ ਖਰਚਾ ਪੈ ਗਿਆ, ਨਾ ਪੁੱਛੇ ਗੱਲ 'ਚ, ਨਾ ਕਿਸੇ ਗੱਲ 'ਚ, ਨਾ ਗਿਣੇ 'ਚ। ਜੇ ਹੁਣ ਮੁੰਡੇ ਨੂੰ ਦੱਸਿਆ ਤਾਂ ਉਹਨੂੰ ਵਾਧੂ ਦੀ ਟੈਨਸ਼ਨ ਲੈਣੀ ਆ।
ਆਖੀਏ ਤੇ ਨਿਆਣਿਆਂ ਨੂੰ ਆਖੀਏ ਕਿ ਜੇ ਇਹਨੂੰ ਕੁਛ ਆਖਿਆ ਤੇ ਇਹਨੇ ਗਾੜੀਓ ਸਿਰ ਦੇ ਵਾਲਾਂ ਨੂੰ ਪੈਣਾ ਵੀ ਮੈਂ ਕਿਹੜੀ ਨਿਆਣੀ ਸੀ ਤੇ ਮੈਂ ਜਾਣ ਕੇ ਸੱਟ ਲਵਾ ਲਈ ਆ।
ਆ ਲੈ ਫੜ ਰੋਟੀ।
ਮੰਮੀ, ਤੁਸੀਂ ਰੋਟੀ ਲੈ ਆਏ ਜੇ ਤੇ ਤੁਹਾਨੂੰ ਤੇ ਮੈਂ ਕਿਹਾ ਸੀ ਦੋ ਚ ਸੇਵੀਆਂ ਪਾ ਦਿਓ, ਤਾਂ ਦਵਾਈ ਖਾਣ ਡਈ ਆ ਤੇ ਉਹ ਚੱਕਰ ਬੜੇ ਆਉਣ ਡਏ ਆ, ਤੇ ਨਾਲੇ ਮੈਂ ਭਾਵੇਂ ਉਹਦੇ ਨਾਲ ਹੀ ਫੁਲਕਾ ਖਾ ਲੈਂਦੀ, ਤੇ ਤੁਸੀਂ ਆ ਫੇਰ ਲੈ ਆਏ ਜੇ ਕੜੀ ਜਵਾਈ ਸਬਜ਼ੀ, ਮੇਰੇ ਕੋਲ ਨਹੀਂ ਇਹ ਖਾਧੀ ਜਾਣੀ।
ਰਾਜ, ਤੂੰ ਹੀ ਵੇਖ ਨਾ ਵੀ ਬੁੱਢਾ ਸਰੀਰ ਵਾ ਤੇ ਗਰਮੀ 'ਚ ਇੰਨਾ ਕੰਮ ਹੁੰਦਾ ਵਾ, ਇੰਨਾ ਬਸ ਨਹੀਂ ਵੀ ਮੈਂ ਰੋਟੀ ਪਕਾ ਕੇ ਲੈ ਆਈ ਆ। ਤੇ ਜੇ ਇਹੋ ਜਿਹੇ ਪਖੰਡ ਕਰਨੇ ਆ ਨਾ, ਤੇ ਆਪੇ ਹੀ ਜਾ ਕੇ ਕਰ ਲਾ, ਮੇਰੇ ਕੋ ਨਹੀਂ ਹੁੰਦੇ।
ਦੱਸ ਮੰਮੀ, ਹੱਦ ਕਰੀ ਜਾਣ ਡੇ ਜੇ, ਪੈਰ ਮੇਰੇ ਤੇ ਸੱਟ ਲੱਗੀ ਆ, ਹੱਥ ਮੇਰੇ ਤੇ ਆ, ਤੇ ਮੈਂ ਕਿੱਦਾਂ ਰਸੋਈ 'ਚ ਜਾ ਕੇ ਤੇ ਪਕਾ ਲੈਣੀ ਆਪੇ? ਜੇ ਮੈਂ ਪਕਾਉਣ ਜੋਗੀ ਹੁੰਦੀ ਤੇ ਮੈਂ ਤੁਹਾਡੇ ਕੋਲ ਰੋਟੀ ਮੰਗਦੀ ਵੀ ਨਾ ਵੀ ਮੈਨੂੰ ਰੋਟੀ ਲਿਆ ਕੇ ਦਿਓ।
ਕੋਈ ਗੱਲ ਨਹੀਂ, ਹੱਥ ਦੁਖਦਾ ਵਾ ਨਾ, ਰੋਟੀ ਨਾ ਪਕਾ, ਤੇ ਜਿਹੜੀਆਂ ਨਹੀਂ ਨਾ ਸੇਵੀਆਂ ਤੇ ਉਹ ਬਣਾ ਦੋ, ਉਹ ਤੇ ਤੂੰ ਇੱਕ ਹੱਥ ਨਾਲ ਬਣਾ ਹੀ ਸਕਦੀ ਨਾ, ਸੱਜਾ ਹੱਥ ਚੰਗਾ ਭਲਾ ਵਾ।
ਤੇ ਤੁਰਨਾ ਕਿੱਦਾਂ ਵਾ? ਸੱਜਾ ਹੱਥ ਤੇ ਚੰਗਾ ਭਲਾ, ਤੁਰਨਾ ਕਿੱਦਾਂ ਵਾ? ਲੱਤ ਦੇ ਉੱਤੇ ਜਾਣਾ, ਪੈਰ ਤੇ।
ਜੇ ਖਾਣ ਨੂੰ ਮੰਗਦਾ ਵਾ ਨਾ ਢਿੱਡ, ਤੇ ਤੁਰਨਾ ਵੀ ਪੈਣਾ ਮਾੜਾ ਮੋਟਾ। ਬਾਥਰੂਮ ਤੇ ਜਾਨੀ ਆ ਨਾ, ਇਹ ਤਾਂ ਹੌਲੀ ਨਾਲ ਰਸੋਈ ਚ ਚੱਲ ਜਾ।
ਹੱਦ ਹੀ ਹੋ ਗਈ ਮੰਮੀ ਤੁਹਾਡੇ ਵਾਲੀ ਵੀ, ਮੈਂ ਨਹੀਂ ਖਾਣੀ ਖੁਣੀ।
ਉਹ ਇੱਧਰ ਆ, ਤੂੰ ਕਿੱਧਰੋਂ ਆਇਆ ਓਏ?
ਕਿਤੋਂ ਨਹੀਂ ਦਾਦੀ ਜੀ, ਮੈਂ ਬੈਨੀ ਘਰ ਖੇਡਣ ਗਿਆ ਸੀ।
ਬੈਨੀ ਘਰ ਖੇਡਣ ਗਿਆ ਸੀ? ਜੇ ਅਸੀਂ ਕਿਸੇ ਬੰਨੇ ਉੱਜੜ ਜਾਂਦੇ ਤੇ ਤੇਰੀਆਂ ਖੇਡਾਂ ਵੱਲ ਧਿਆਨ ਹੋ ਜਾਂਦਾ ਵਾ। ਹੈਂ? ਮਾਰਾਂ ਤੇਰੇ ਰੱਖ ਕੇ ਦੋ ਕੁ, ਤੈਨੂੰ ਨਹੀਂ ਪਤਾ ਵੀ ਤੇਰੀ ਮਾਂ ਨੇ ਸੱਟ ਲਵਾ ਲਈ ਆ?
ਹੈਂ? ਮੰਮਾ ਦੇ ਸੱਟ ਲੱਗ ਗਈ?
ਆਹੋ।
ਉਹ ਕਿੱਦਾਂ?
ਉਹ ਡਿੱਗ ਪਈ ਹੋਊਗੀ ਨਹਾਉਣ ਲੱਗੀ। ਤੂੰ ਇੱਥੇ ਘਰ ਵਿੱਚ ਰਹਿੰਦਾ ਹੀ ਨਹੀਂਗਾ, ਘਰ ਵੱਲ ਧਿਆਨ ਨਹੀਂ ਦਿੰਦਾ ਕਿਤੇ।
ਮੈਂ ਚੰਗੇ ਭਲੇ ਛੱਡ ਕੇ ਗਿਆ ਸੀ।
ਉਹ ਜਾ ਵੇਖ ਲਾ, ਸੱਟ ਲਵਾ ਕੇ ਬੈਠੀ ਈ ਉਹ।
ਖਾਣੀ ਤੇ ਖਾ ਲਾ, ਨਹੀਂ ਤੇ ਤੇਰੀ ਮਰਜ਼ੀ, ਮੈਂ ਨਹੀਂ ਤੇ ਲੈ ਜਾਣੀ ਆ, ਤੂੰ ਇਹਦੇ ਤੋਂ ਵੀ ਬੈਠੀ ਰਹਿਣਾ ਵਾ।
ਮਾਤਾ, ਇਹਨਾਂ ਗੱਲਾਂ ਨੂੰ ਯਾਦ ਰੱਖੀਂ, ਜੇ ਕਿਤੇ ਪੈ ਗਈ ਨਾ ਮੰਜੇ ਤੇ, ਤੇ ਪਾਣੀ ਦਾ ਘੁੱਟ ਤੈਨੂੰ ਮੈਂ ਵੀ ਨਾ ਪੁੱਛੂੰਗੀ। ਤੂੰ ਤੇ ਬੜੀ ਮੇਰੇ ਦੁਆਲੇ ਚੜ੍ਹ ਕੇ ਆਉਣੀ ਆ, ਖਾਣੀ ਆ ਤੇ ਖਾ ਲਾ, ਏਦਾਂ ਤੇਰੇ ਲਾਗੋਂ ਹੰਡੋਰੇ ਮਾਰ ਕੇ ਲੰਘਿਆ ਕਰੂੰਗੀ।
ਨਹੀਂ, ਸਾਨੂੰ ਕਿਹੜੀ ਅੱਗੇ ਤੇਰੇ ਪਾਣੀ ਦੇ ਘੁੱਟ ਦੀ ਆਸ ਵਾ ਤੇ ਸਾਨੂੰ ਪਾਣੀ ਮਿਲਣਾ ਵਾ, ਉਹ ਤੇ ਸਾਨੂੰ ਅੱਗੋਂ ਹੀ ਦਿਖਣ ਡਿਆ। ਅਸੀਂ ਤੇ ਆਹਨੇ, ਅਸੀਂ ਤੇਰੇ ਹੱਥਾਂ 'ਚ ਨਾ ਹੀ ਆਈਏ ਤੇ ਰੱਬ ਨਾ ਹੀ ਲਿਆਵੇ, ਸਾਨੂੰ ਤੁਰਦਿਆਂ ਫਿਰਦਿਆਂ ਨੂੰ ਲੈ ਜੇ।
ਏਦਾਂ ਹੀ ਆਂਹਦੇ ਹੁੰਦੇ ਆ, ਜਦੋਂ ਕਿਸੇ ਨਾਲ ਮਾੜੀਆਂ ਵਧੀਕੀਆਂ ਕਰੀਏ ਨਾ, ਉਹ ਪਰਮਾਤਮਾ ਇੱਥੇ ਵੇਂਹਦਾ ਹੁੰਦਾ ਵਾ।
ਨਹੀਂ, ਮੈਂ ਕਾਹਦੀਆਂ ਮਾੜੀਆਂ ਡਈ ਕਰਨ? ਰੋਟੀ ਤੂੰ ਮੰਗੀ ਆ, ਅਜੇ ਅਸੀਂ ਕਿਸੇ ਨੇ ਖਾਧੀ ਨਹੀਂ ਸਗੋਂ, ਤੇ ਤੇਰੇ ਲਈ ਮੈਂ ਪਹਿਲਾਂ ਪਾ ਕੇ ਲਿਆਈ ਆ, ਤੈਨੂੰ ਖਾਣੀ ਨਹੀਂ ਆਉਂਦੀ।
ਮਾਤਾ ਤੇ ਨਾ ਔਖੀ ਬੜੀ ਆ, ਇਹ ਨਾ ਹੋਵੇ ਰੋਟੀ ਚੁੱਕ ਕੇ ਲੈ ਜੇ, ਜਿੱਦਾਂ ਦੀ ਸੜੀ ਭੁੱਜੀ ਜਿਹੀ ਹੈਗੀ ਆ, ਤੇ ਇੰਨਾ ਮਨਾ ਪੱਖੇ ਥੱਲੇ ਬੈਠਿਆਂ ਨੂੰ ਮਿਲਣ ਡਈ ਆ, ਇਹਦਾ ਤੈਨੂੰ ਚੰਗਾ ਵਾ ਵੀ ਰੋਟੀ ਫੜ ਕੇ ਖਾ ਹੀ ਲਵਾਂ, ਇਹ ਨਾ ਹੋਵੇ ਚੁੱਕ ਕੇ ਥਾਲੀ ਤੇ ਲੈ ਜੇ ਬਾਹਰ ਨੂੰ।
ਜੇ ਬਹੁਤੀ ਔਖੀ ਆ ਨਾ ਤੇ ਮੈਂ ਲੈ ਜਾਣੀ ਆ ਰੋਟੀ, ਬੈਠੀ ਰਹੀਂ ਭੁੱਖੀ ਤੇ ਫਿਰ ਪਿਓ ਆਪਣੇ ਨੂੰ ਨਾ ਦੱਸੀਂ ਵੀ ਮੈਨੂੰ ਕਿਸੇ ਨੇ ਪੁੱਛਿਆ ਗਿੱਛਿਆ ਨੀਗਾ। ਉਹ ਮੁੰਡਾ ਨਾ ਨਾ ਹੁੰਦਾ ਤੇ ਤੈਨੂੰ ਤੇ ਰੋਟੀ ਮੈਂ ਪੁੱਛਣੀ ਨਹੀਂ, ਤੈਨੂੰ ਤੇ ਪਾਣੀ ਦਾ ਘੁੱਟ ਨਹੀਂ ਪੁੱਛਣਾ। ਉਹ ਮੁੰਡਾ ਤੇਰਾ ਮੋਹ ਕਰਦਾ ਵਾ ਤੇ ਮੈਂ ਆਖਣਾ ਵਾ ਵੀ ਮੇਰੀ ਮਾਂ ਨੂੰ ਅਜੇ ਤੱਕ ਰੋਟੀ ਨਹੀਂ ਪੁੱਛੀ।
ਕਿੱਡਾ ਤੁਸੀਂ ਨਾ ਮੇਰੇ ਲਈ ਪਨੀਰ ਬਣਾ ਕੇ ਲਿਆਈ ਹੋ ਤੇ ਚੱਲ ਦੁੱਧ ਚ ਸੇਵੀਆਂ ਨਹੀਂ ਪਾ ਕੇ ਦਿੱਤੀਆਂ ਤੇ ਪਨੀਰ।
ਚੱਲ ਨਹੀਂ ਖਾਣੀ ਨਾ ਤੇ ਨਾ ਖਾ, ਮੈਂ ਅੱਗੇ ਪਖੰਡ ਨਹੀਂ ਜਾਣਦੀ, ਮੈਨੂੰ ਹੋਰ ਵੀ ਬੜੇ ਕੰਮ ਵਾ, ਮੈਂ ਉਹ ਵੀ ਕਰਨੇ।
ਚੱਲ ਰੱਖ ਰੱਖ ਦੋ,
ਤੂੰ ਤਾਂ ਬੈਠੀ ਨੇ ਮੰਜੀ ਤੇ ਪੱਖੇ ਥੱਲੇ ਰਮਾਨ ਨਾਲ, ਆਹ ਨਹੀਂ ਚੰਗਾ ਤੇ ਆਹ ਨਹੀਂ ਚੰਗਾ। ਹੁਣ ਬਣਾ ਲਈ ਪਨੀਰ ਤੇ ਖਾ ਲਈ।
ਰੱਖ ਦੋ, ਮੈਂ ਖਾ ਲੈਨੀ ਆ। ਆਹ ਅੰਤਰੀਆਂ ਸੁੱਕੀਆਂ ਰੋਟੀਆਂ ਲੈ ਆਵੇ, ਆ ਖਾਧੀਆਂ ਜਾਣੀਆਂ ਅੰਤਰੀਆਂ।
ਤੇ ਆਹ ਤੂੰ ਹੁਣ ਪੱਖੇ ਥੱਲੇ ਰੱਖ ਰੱਖ ਕੇ ਕਰਦੀਆਂ, ਮੈਂ ਤੇ ਤਾਜ਼ੀਆਂ ਲਾਹ ਕੇ ਲਿਆਈ ਆ।
ਹੱਦ ਹੋ ਗਈ ਤੁਹਾਡੇ ਵਾਲੀ, ਤਾਜ਼ੀਆਂ ਲਾ ਕੇ।
ਉਦੋਂ ਆਖਦੀ ਨੀ ਮੈਨੂੰ ਕੁੜਕੜੀਆਂ ਕਰਕੇ ਦੇ, ਕੱਚੀਆਂ ਰਹਿਣ ਦਿੰਦੀ ਆ, ਤੈਨੂੰ ਸਾਰੇ ਪਖੰਡ ਆਉਂਦੇ ਆ।
ਨਹੀਂ, ਤਾਜ਼ੀ ਰੋਟੀ ਹੋਵੇ ਨਾ ਤੇ ਉਹ ਚੋਪੜੀ ਜਾਂਦੀ ਆ ਤੇ ਰੋਟੀ ਦੁਪਹਿਰਾਂ ਤੱਕ ਕੂਲੀ ਰਹਿੰਦੀ ਆ। ਤਾਂ ਅੰਤਰੀਆਂ ਪਤਾ ਨੀ ਕਿੱਥੋਂ ਸੁੱਕੀਆਂ ਕਿਤੇ ਰਾਤ ਦੀਆਂ ਤੱਤੀਆਂ ਕਰਕੇ ਤੇ ਮੇਰੇ ਗਾੜੀ ਮੱਤੇ ਮਾਰਤੀਆਂ ਵੀ ਲੈ ਖਾ ਲਾ।
ਆਹ ਏਸੀ ਥੱਲੇ ਘੰਟਾ ਹੋ ਗਿਆ ਪਈਆਂ ਨੂੰ।
ਪਈਆਂ ਵਾ, ਖਾ ਲੈਣੀ ਆ, ਜਾਓ।
ਆਹੋ, ਖਾ ਲੈਣੀ ਆ, ਹੁਣ ਭੁੱਖ ਨੂੰ ਖਾਣੀ ਪੈਣੀ ਨਾ, ਪਤਾ ਵੀ ਮੈਨੂੰ ਹੱਥ ਲਾਉਣਾ ਪੈਣਾ ਵਾ।
ਹਾਂ
ਮੇਰਾ ਤਾਂ ਕੰਮ ਹੁਣ ਸਾਰਾ ਹੋ ਗਿਆ, ਜਿੰਨਾ ਕੁ ਕਰਨਾ ਓਨਾ ਕੁ ਲਿਆ ਮੈਂ ਕਰ। ਤੇ ਜਿੱਦਾਂ ਕੀ ਆਂਦੇ ਹੁੰਦੇ ਸਿਆਣੇ ਵੀ ਨੋਟ ਬਣਾਇਆ ਤੇ ਹੱਥੋਂ ਉਹ ਵੀ ਗਿਆ, ਤੇ ਮੁੰਡਾ ਵਿਆਹਿਆ ਤੇ ਉਹ ਵੀ ਗਿਆ। ਤੇ ਜੇ ਅੱਜ ਛੁੱਟੀ ਆ ਤੇ ਤੂੰ ਪੁੱਤ ਆਪਣਾ ਕੋਈ ਘਰ ਦਾ ਕੰਮ ਕਰ ਲਾ। ਤੇ ਉਹਨੂੰ ਮਗਰ ਬਾਲ ਕੇ ਲੈ ਗਿਆ ਲਿੰਬੀ ਪੋਚੀ ਮੇਮ, ਤੇ ਕੀ ਪਤਾ ਉੱਥੇ ਕੀ ਕਰਦੇ ਖਾਂਦੇ ਪੀਂਦੇ ਆ, ਉਹ ਕੋਈ ਫਿਕਰ ਨਹੀਂ ਵੀ ਅਸੀਂ ਕੋਈ ਘਰ ਦਾ ਕੰਮ ਕਰਨਾ, ਕੋਈ ਝੋਨਾ ਲਾਉਣਾ ਵਾ, ਕੋਈ ਕੀ ਕਰਨਾ ਵਾ, ਬਸ ਇਹੋ ਹੀ ਕੰਮ ਇਹਨਾਂ ਦੇ ਕਿ ਹੁਣ ਕੀ ਕਰਨਾ ਫਿਰ।
ਦਾਦੀ ਜੀ, ਦਾਦੀ ਜੀ, ਪਾਪਾ ਕਿੱਥੇ ਆ?
ਹਾਂਜੀ ਪੁੱਤ।
ਅੱਜ ਉਹਨਾਂ ਨੂੰ ਛੁੱਟੀ, ਨਾ ਉਹ ਦਿਖਣ ਡੇ ਆ, ਨਾ ਹੀ ਉਹ ਕਵਲ ਆਂਟੀ ਦਿਖਣ ਡੇ ਆ।
ਪੁੱਤ, ਆਂਟੀ ਨਾ ਕਿਹਾ ਕਰੋ, ਤੇ ਤੇਰੀ ਮੰਮਾ ਵਾ ਸੋਹਣਿਆ।
ਮੇਰੀ ਨੀ ਉਹ ਮੰਮਾ ਮੁੰਮਾ ਹੈਗੇ, ਨਾ ਹੀ ਉਹਨਾਂ ਨੂੰ ਪਤਾ ਵਾ ਵੀ ਮੈਂ ਕੀ ਖਾਣਾ ਕੀ ਨਹੀਂ। ਕੱਲ ਤੁਸੀਂ ਪਤਾ ਨਹੀਂ ਕਿੱਧਰ ਚਲ ਗਏ ਤੇ ਮੈਂ ਰੋਟੀ ਖਾਣੀ ਸੀ ਤੇ ਉਹ ਮੈਨੂੰ ਤੋਰੀਆਂ ਦੀ ਸਬਜ਼ੀ ਨਾਲ ਰੋਟੀ ਦੇਈ ਜਾਂਦੇ ਸੀ।
ਤੇ ਪੁੱਤ ਉਹਨੇ ਤੇ ਚੇਚੀ ਵਿਚਾਰੀ ਨੇ ਤੋਰੀਆਂ ਦੀ ਸਬਜ਼ੀ ਬਣਾਈ, ਹੁਣ ਜਿਹੜੀ ਅੱਜ ਕੱਲ ਸਬਜ਼ੀ ਲੱਗਦੀ ਆ ਤੇ ਉਹੋ ਹੀ ਪੁੱਤ ਸਬਜ਼ੀ ਬਣਾਉਣੀ ਆ।
ਪਰ ਤੁਹਾਨੂੰ ਪਤਾ ਮੈਂ ਨਹੀਂ ਖਾਣਾ।
ਨਹੀਂ ਪੁੱਤ, ਖਾਣੀ ਪੈਣੀ ਆ।
ਮਾਤਾ, ਤੈਨੂੰ ਨਾ ਓਦਾਂ ਕਿਤੇ ਤਰਸ ਨਹੀਂ ਆਉਂਦਾ? ਦੋ ਰੋਟੀਆਂ ਕਾਹਦੀਆਂ ਲਿਆਈ ਆ? ਤੂੰ ਤੇ ਮੇਰੇ ਸਿਰ ਪੀੜੀ ਲਾਤੀ ਆ, ਤੂੰ ਤੇ 20 20 ਗੱਲਾਂ ਕਰ ਗਈ ਮੈਨੂੰ ਉਹ। ਜਾਂ ਮੇਰਾ ਸਿਰ ਨਾ ਖਾ।
ਜਿਹੜਾ ਬੰਦਾ ਬਿਮਾਰ ਹੋਏ ਨਾ ਉਹਦੇ ਕੋਲ ਕੁਇਆ ਨਹੀਂ ਜਾਂਦਾ। ਆ ਜੇ ਤੈਨੂੰ ਦੁੱਖ ਹੋਵੇ ਨਾ, ਸੱਟ ਲੱਗੀ ਤੇ ਤੂੰ ਪੀੜ ਮਨਾਵੇਂ, ਤੇ ਕੈਂਚੀ ਤੇ ਤੇਰੀ ਓਨੀ ਚੱਲਣ ਡਈ, ਇਹ ਤੇ ਤੇਰੀ ਕਿਤੇ ਮਿੰਟ ਨਹੀਂ ਬੰਦ ਹੋਣ ਡਈ। ਜੇ ਤੂੰ ਨਹੀਂ ਵਿਹਲੀ ਤੇ ਵਿਹਲੀ ਮਾਤਾ ਵੀ ਨਹੀਂ, ਮਾਤਾ ਨੇ ਤਾਂ ਬਾਹਰ 100 ਕੰਮ ਦੇਣ ਡਿਆ ਵਾ, ਤੂੰ ਤਾਂ ਇੱਥੇ ਬੈਠੀ ਰਹੀ, ਅੱਜ ਅੱਜ ਕਰੀ ਜਾਣਾ ਵਾ।
ਸਿਰ ਖਾਣ ਨੂੰ ਤੇ ਤੂੰ ਮੇਰਾ ਆ ਗਈ ਆ, ਤੈਨੂੰ ਪਤਾ ਪੀੜ ਨਹੀਂ ਹੁੰਦੀ? ਜਾਨ ਮੇਰੀ ਨਿਕਲਣ ਡਈ ਆ ਤੇ ਗੁੱਟ ਮੇਰਾ ਦੁਖਣ ਡਿਆ ਵਾ ਤੇ ਤੂੰ ਗੱਲਾਂ ਹੀ ਬਸ ਕਰੀ ਜਾਨੀ ਆ।
ਨੀ
ਹੁਣ ਮੈਂ ਜਾ ਕੇ ਕੋਠੇ ਚੜ ਕੇ ਰੌਲਾ ਪਾਵਾਂ ਮੇਰੇ ਪੀੜ ਹੋਣ ਡਈ ਆ?
ਜਿਨ੍ਹਾਂ ਨੂੰ ਪੀੜ ਹੁੰਦੀ ਹੋਏ ਨਾ ਉਹਨਾਂ ਨੂੰ ਫਿਰ ਰੋਟੀ ਖਾਣੀ ਵੀ ਨਹੀਂ ਸੁੱਝਦੀ, ਨਾ ਕੁਛ ਲੰਘਦਾ ਹੀ ਆ। ਤੇ ਤੂੰ ਤਾਂ ਉਹ ਗੱਲ ਵੀ ਡਈ ਆ ਮੈਨੂੰ ਨਸੀਹਤਾਂ ਦੇਣ।
ਤੇਰੇ ਵੱਸ ਹੋਵੇ ਨਾ ਜਿੱਦਾਂ ਨੀ ਕੁਛ ਲੰਘਦਾ, ਤੂੰ ਮੈਨੂੰ ਅੰਦਰ ਭੁੱਖੀ ਮਾਰ ਦਵੇਂ।
ਭੁੱਖੀ ਮਰਨ ਵਾਲੀ ਤੂੰ, ਅਜੇ ਹੋਰ ਕੋਈ ਹੋਵੇ ਨਾ ਤਾਂ ਵੀ ਕਿਸੇ ਦਾ ਸੱਚ ਮੰਨ ਲੇ। ਆ ਮੈਨੂੰ ਹਵੇਲੀ ਜਾਣ ਦੀ ਢੇਰ ਵਾ, ਤੂੰ ਲੰਗੇ ਵਾਹੀ ਆ ਕੇ ਨਾ ਤੇ ਉੱਥੇ ਸਭ ਕੁਝ ਤੌੜੀਆਂ ਟੋਹਣ ਡੈ ਪੈਣਾ, ਭਾਵੇਂ ਆਪ ਹੀ ਬਣਾ ਕੇ ਤੇ ਖਾ ਲੈ ਜੋ ਖਾਣਾ।
ਕਿੱਡਾ ਤੂੰ ਦੁੱਧ ਕਾੜ ਕਾੜ ਕੇ ਰੱਖਿਆ ਮੇਰੇ ਵਾਸਤੇ ਵੀ ਜਿਹੜਾ ਮੈਂ ਰਸੋਈ ਚ ਆ ਕੇ ਪੀ ਲੈਣਾ। ਤੁਰਿਆ ਮੇਰੇ ਕੋਲ ਜਾਂਦਾ ਨਹੀਂ। ਗੱਲਾਂ ਵੇਖ ਇਹਦੀਆਂ ਕਿੱਦਾਂ ਦੀਆਂ ਵਾ, ਸਿਰ ਖਾਣ ਨੂੰ ਕਿੱਡੀ ਤੇਜ਼ ਰਹਿੰਦੀ ਐ।
ਤੁਸੀਂ ਵੀ ਗਵਾਂਢੀਆਂ ਘਰ ਚਲ ਜਾਂਦੇ ਆ, ਮੇਰੀ ਤੁਸੀਂ ਹੁਣ ਪਰਵਾਹ ਹੀ ਨਹੀਂ ਕਰਦੇ।
ਨਹੀਂ ਪੁੱਤ, ਪਰਵਾਹ ਤੇ ਤੇਰੀ ਪੂਰੀ ਕਰਦੇ ਆ, ਤੇ ਹੁਣ ਤੈਨੂੰ ਮੰਮਾ ਲਿਆ ਕੇ ਦਿੱਤੀ, ਉਹਨੇ ਕਰਨੀ ਆ। ਬੜਾ ਸੋਹਣਾ ਕਰਦੀ ਤੇਰੇ ਨਾਲ ਤੇ ਬੜਾ ਪਿਆਰ ਕਰਦੀ ਆ।
ਮੈਨੂੰ ਲੈ ਕੇ ਦਿੱਤੀ ਆ, ਪਾਪਾ ਨੂੰ ਲੈ ਕੇ ਦਿੱਤੀ ਆ। ਅੱਗੇ ਜਿੱਥੇ ਵੀ ਪਾਪਾ ਜਾਂਦੇ ਸੀ ਮੈਨੂੰ ਨਾਲ ਲੈ ਕੇ ਜਾਂਦੇ ਸੀ, ਤੇ ਹੁਣ ਉਹ ਆਂਟੀ ਨੂੰ ਲੈ ਜਾਂਦੇ ਆ।
ਪੁੱਤ ਉਹ ਅਜੇ ਨਵੀਂ ਸਮੀ ਆ, ਕੋਈ ਨਹੀਂ ਤੈਨੂੰ ਵੀ ਖੜਿਆ ਕਰੂਗਾ, ਏਦਾਂ ਨਾ ਕਰਿਆ ਕਰ। ਤੂੰ ਹੁਣ ਸਿਆਣਾ ਬਣ, ਤੂੰ ਨਿਆਣਾ ਵਾ ਕਿਤੇ।
ਮੈਨੂੰ ਵੀ ਪਾਪਾ ਲੈ ਜਾਂਦੇ, ਮੈਂ ਵੀ ਘੁੰਮ ਫਿਰ ਆਉਣਾ ਸੀ, ਮੈਂ ਵੀ ਖਾ ਆਉਣਾ ਸੀ।
ਕੋਈ ਨਹੀਂ ਪੁੱਤ, ਤੂੰ ਦੱਸ ਵੀ ਕਿਹੜੀ ਚੀਜ਼ ਖਾਣੀ ਆ, ਮੈਂ ਤੈਨੂੰ ਉਹ ਬਣਾ ਦਾਂ। ਇੰਨੀ ਜਿੱਦ ਨਾ ਕਰਿਆ ਕਰ।
ਫਿਰ ਚਲੋ ਫਿਰ ਪੂੜੀਆਂ ਬਣਾ ਕੇ ਦਿਓ ਵੀ।
ਚਲੋ ਬਣਾ ਦਿੰਨੇ। ਮੇਰਾ ਪੁੱਤ ਬਾਹਰ ਬਹਿ, ਵੇਖ ਇੱਥੇ ਕਿੰਨੀ ਗਰਮੀ ਆ, ਤੇ ਉੱਥੇ ਬਹਿ ਪੱਖਾ ਛੱਡ ਕੇ ਮੇਰਾ ਪੁੱਤ।
ਬਣਾ ਦਿਓ।
ਬਣਾ ਦਿੰਨੀ ਮੇਰਾ ਪੁੱਤ, ਕੂਲਰ ਲਾ ਲਾ ਨਹੀਂ ਤੇ ਜਾ।
ਚੱਲ ਗਈ ਆ, ਵੇਖਾਂ ਤੇ ਸਹੀ ਕੀ ਬਣਾ ਕੇ ਲਿਆਈ ਆ। ਹਾਂ, ਸਬਜ਼ੀ ਨੂੰ ਤਾਂ ਨਾ ਓਦਾਂ ਮਾਤਾ ਨੇ ਤੜਕਾ ਬੜਾ ਲਾਇਆ ਈ ਤੇ ਟੇਸਟ ਵੀ ਬੜੀ ਆ। ਆਹ ਵਧੀਆ ਕੀਤਾ ਜਿਹੜਾ ਪੱਖੇ ਥੱਲੇ ਬੈਠੀ ਰੋਟੀ ਖਾਈ ਜਾਣੀ ਆ। ਤੇ ਮੇਰੇ ਨਾ ਦਿਮਾਗ ਨਹੀਂ ਉਹਦਾ ਪਲੇਨ ਬਣਾ ਲਿਆ। ਮੈਂ ਆਂਦੀ ਸੀ ਹਰੀਆਂ ਸਬਜ਼ੀਆਂ ਦਾ ਸੂਪ ਆ, ਤੇ ਹਰੀਆਂ ਸਬਜ਼ੀਆਂ ਤੋਂ ਸੂਪ ਤੋਂ ਵੱਧ ਕੇ ਸਬਜ਼ੀ ਬਣਾਈ ਆ, ਇੰਨੀ ਟੇਸਟ ਵਾ। ਤੇ ਜੇ ਕਿਤੇ ਲੈ ਜਾਂਦੀ ਤੇ ਮੈਂ ਤਾਂ ਸਾਰੀ ਦਿਹਾੜੀ ਅੰਦਰੇ ਭੁੱਖੀ ਮਰ ਜਾਣਾ ਸੀ। ਇਹਨੇ ਤੇ ਮੇਰੇ ਵੱਲ ਦੁਪਹਿਰ ਦੀ ਰੋਟੀ ਵੀ ਨਹੀਂ ਲੈ ਕੇ ਆਉਣਾ। ਇਹਨੇ ਆਖਣਾ ਅੱਗੇ ਨਹੀਂ ਖਾਧੀ ਤੇ ਹੁਣ ਕਿਹੜੀ ਖਾ ਲੈਣੀ ਆ। ਵਧੀਆ ਹੋ ਗਿਆ, ਨਾਲੇ ਧੋਊ ਮੇਰੇ ਕੱਪੜੇ ਤੇ ਨਾਲੇ ਜਸਨ ਦੇ। ਇਹਨੂੰ ਪਤਾ ਲੱਗ ਜੂ ਗਰਮੀ 'ਚ। ਤੇ ਮੇਰੀ ਤੇ ਇਹਨਾਂ ਨੇ ਗਰਮੀ 'ਚ ਮੱਤ ਮਾਰ ਦੇਣੀ ਮਾਈ ਬਾਪੂ ਨੇ। ਆਹ ਬਣਾ ਦੇ, ਇਧਰੋਂ ਆਈ ਚਾਹ ਬਣਾ ਦੇ, ਇੱਧਰ ਭਈਏ ਲੱਗੇ ਆ ਉਹਨੂੰ ਚਾਹ ਬਣਾ ਕੇ ਦੇਣੀ ਆ, ਇੱਧਰ ਆਡਾਂ ਖਾਲਣ ਡਏ ਆ ਉਹਨਾਂ ਵਾਸਤੇ ਵੀ ਬਣਾ ਦੇ। ਮੈਂ ਤਾਂ ਸਾਰੀ ਦਿਹਾੜੀ ਉਹਦੇ ਨਾਲ ਗਰਮੀ 'ਚ ਮਰ ਜਾਣਾ ਸੀ। ਆਹ ਤੇ ਬਹੁਤ ਵਧੀਆ ਹੋਇਆ ਈ ਓ, ਏਸੀ ਲੱਗਾ, ਨਿੱਕਾ ਨਿੱਕਾ ਪੱਖਾ ਚੱਲਣ ਡਿਆ, ਆਰਾਮ ਨਾਲ ਮੌਜਾਂ ਮਾਣੂ ਗਰਮੀਆਂ ਦੇ ਵਿੱਚ।
ਇਹ ਤੇ ਉਹੋ ਹੀ ਕੰਮ ਰਿਹਾ। ਮੈਂ ਤੇ ਵਿਆਹਿਆ ਸੀ ਵੀ ਸੁੱਖ ਨੂੰ, ਤੇ ਇਹ ਤੇ ਭੈਣਾ ਉਹਨੂੰ ਲੈ ਕੇ ਚੱਲ ਜਾਂਦਾ। ਮੁੰਡਾ ਕਿੱਦਾਂ ਫਿਰ ਮੰਮਾ ਪਵੇ, ਮੁੰਡਾ ਕਿੱਦਾਂ ਪਿਆਰ ਕਰੇ। ਮੁੰਡੇ ਨੂੰ ਤੇ ਬਥੇਰਾ ਆਨੀ ਆ ਵੀ ਪੁੱਤ ਤੇਰੀ ਮੰਮਾ ਵਾ, ਤੂੰ ਮੰਮਾ ਕਿਹਾ ਕਰ, ਪਰ ਕਿੱਥੇ ਮੰਨਦਾ, ਮੁੰਡਾ ਵੀ ਨਹੀਂ ਮੰਨਦਾ ਤੇ ਉਹ ਵੀ ਲੈ ਕੇ ਚੱਲ ਜਾਂਦਾ ਈ ਉਹ। ਹੁਣ ਕੀ ਕਰਨਾ, ਮੈਂ ਤੇ ਬਥੇਰਾ ਨਹੀਂ ਵੀ ਚੱਲ ਗਰਮੀਆਂ ਵਾ, ਮੈਂ ਤੇ ਸੁੱਖ ਲਊ ਮੰਜੇ ਤੇ ਬਹੂੰਗੀ, ਤੇ ਉਹ ਤੇ ਘਰ ਨਹੀਂ ਖਲੋਂਦੇ ਦੋਵੇਂ ਜੀ। ਤੇ ਮੁੰਡਾ ਮੇਰੇ ਦੁਆਲੇ ਹੋ ਜਾਂਦਾ, ਦਾਦੀ ਦਾਦੀ ਮੈਨੂੰ ਆਹ ਬਣਾ ਦੇ, ਮੈਨੂੰ ਆਹ ਬਣਾ ਦੇ। ਤੇ ਮੈਨੂੰ ਹੁਣ ਫਿਰ ਬਣਾ ਕੇ ਦੇਣਾ ਹੀ ਪੈਣਾ ਵਾ, ਜਦੋਂ ਉਹਨੂੰ ਨਹੀਂ ਫਿਕਰ ਵੀ ਮੈਂ ਕੁਛ ਆਹ ਆਪਣੇ ਪੁੱਤ ਨੂੰ ਦੇਣਾ ਵਾ, ਤੇ ਵਿੱਚੋਂ ਤੇ ਬੜਾ ਕਰਦੀ ਆ। ਲੈ ਅੱਗੇ ਪੈਸੇ ਕਮਾਉਂਦਾ ਸੀ ਤੇ ਮੇਰੇ ਹੱਥ ਤੇ ਧਰਦਾ ਸੀ, ਤੇ ਹੁਣ ਜਿਹੜੇ ਦੋ ਚਾਰ ਕਮਾਉਂਦਾ ਵਾ ਉਹ ਆਪਣੀ ਜੇਬ 'ਚ ਪਾ ਲੈਂਦਾ ਵਾ। ਤੇ ਕੋਈ ਨਹੀਂ, ਆਉਂਦੇ ਆ ਤੇ ਇਹਨਾਂ ਦੇ ਕੱਢਦੀ ਗੋਲ ਗੱਪੇ, ਤੇ ਇਹ ਤੇ ਨਹੀਂ ਇਹਨਾਂ ਦੀ ਚੌਧਰ ਚੱਲਣੀ ਆ।
ਕੱਲ ਵਿਆਹੀ ਤੇ ਅੱਜ ਚੌਧਰਾਂ ਕਰਦੀ ਆ। ਚੌਧਰ ਤੇ ਕੋਈ ਨਹੀਂ, ਮੇਰੀ ਹੀ ਚੱਲੂਗੀ। ਤੇ ਕਿੰਨੇ ਕੁ ਦੋ ਚਾਰ ਜਿਹੜੇ ਉਹ ਉਡਾ ਲੈਂਦੇ ਆ ਤੇ ਫੇਰ ਮੁੜ ਕੇ ਮੈਨੂੰ ਕਹਿਣਾ ਮੰਮੀ ਦੇ, ਮੰਮੀ ਦੇ। ਮੈਂ ਕਿੱਥੋਂ ਦੇਣੇ? ਹੁਣ ਨਾ ਦਿੱਤੇ ਮੈਂ, ਅੱਗੇ ਵਾਲੇ ਕੰਮ ਨਾ ਕੀਤੇ ਹੁਣ ਮੈਂ।
ਮੰਮੀ ਜੀ, ਕੀ ਹੋਇਆ ਵਾ? ਦਾਦੂ ਕਹਿੰਦੇ ਤੁਹਾਡੇ ਸੱਟ ਲੱਗ ਗਈ ਆ।
ਸੱਟ ਲੱਗ ਗਈ ਪੁੱਤ, ਸਫਾਈ ਕਰਨ ਡਈ ਸੀ ਤੇ ਉੱਥੇ ਡਿੱਗ ਪਈ ਆ, ਪੈਰ ਤੇ ਲੱਗ ਗਈ ਤੇ ਹੱਥ ਤੇ ਲੱਗ ਗਈ ਆ। ਤੇ ਤੂੰ ਕਿੱਥੋਂ ਆਇਆ ਵਾ?
ਮੈਂ ਬੈਨੀ ਘਰ ਖੇਡਣ ਗਿਆ ਤੇ ਉੱਥੋਂ ਮੁੜ ਕੇ ਮੈਂ ਬੱਚੇ ਨਹਾਉਣ ਚਲ ਗਿਆ ਬੰਬੀ ਦੇ।
ਬਸ ਠੀਕ ਆ ਤੇਰੇ ਕੰਮ, ਤੂੰ ਚੁਬੱਚੇ ਚ ਨਹਾਉਂਦਾ ਰਹਿ ਤੇ ਮਾਂ ਭਾਵੇਂ ਤਾਂ ਇੱਥੇ ਡਿੱਗ ਕੇ ਤੇ ਪਈ ਰਹਿੰਦੀ ਆ। ਨਾ ਪਿੰਦਰ ਹੋਣੀ ਖੜਦੇ ਤੇ ਭਾਵੇਂ ਮੈਂ ਉੱਥੇ ਪਈ ਰਹਿੰਦੀ, ਕਿਸੇ ਨੇ ਵੇਖਣਾ ਵੀ ਨਹੀਂ ਮੈਨੂੰ। ਤੇ ਦਾਦੂ ਤੇ ਦਾਦੀ ਤੇਰੀ ਵੀ ਕਿਤੇ ਘੁੰਮਣ ਚਲ ਗਏ, ਉਹਨਾਂ ਨੂੰ ਤੇਰੀ ਭੂਆ ਦਾ ਹੀ ਪਿਆਰ ਰਹਿੰਦਾ, ਉਹਦਾ ਹੀ ਹੇਜ ਜਗਾਈ ਜਾਂਦੇ ਆ, ਇਹ ਲੀੜਾ ਲੱਤਾ ਲੈ ਆਈਏ। ਇੰਨਾ ਨਹੀਂ ਉਹਨੇ ਸੋਚਿਆ ਵੀ ਘਰ ਹੀ ਮੈਂ ਬਹਿ ਜਾਵਾਂ। ਤੇ ਕਰਨਾ ਕੀ ਆ ਹੁਣ, ਮੇਰੇ ਨਾਲ ਪੀੜ ਬੜੀ ਓਦਾਂ ਹੋਣ ਡਈ ਸੀ ਤੇ ਮੈਂ ਹਰ ਦਵਾਈ ਖਾਣੀ ਤੇ ਮੈਂ ਰੋਟੀ ਤੇਰੀ ਦਾਦੀ ਦੇ ਗਈ ਸੀ ਏਦਾਂ ਦੀ ਮਾੜੀ ਮੋਟੀ ਜੀ ਤੇ ਖਾ ਲਈ ਆ ਤੇ ਮੈਂ ਰਸੋਈ 'ਚ ਭਾਂਡੇ ਰੱਖ ਕੇ ਆਉਣੀ ਆ ਹੁਣ।
ਚਲੋ ਤੁਸੀਂ ਬਹੋ, ਮੈਂ ਰੱਖ ਆਉਣਾ ਵਾ।
ਨਹੀਂ ਨਹੀਂ, ਮੈਂ ਰੱਖ ਲੈਨੀ ਪੁੱਤ, ਕੋਈ ਗੱਲ ਨਹੀਂ।
ਰੈਸਟ ਕਰੋ ਤੁਸੀਂ, ਤੁਹਾਡੇ ਦਰਦ ਹੋਣ ਡਈ ਹੋਣੀ ਆ, ਮੈਂ ਰੱਖ ਆਉਣਾ, ਰਹਿਣ ਦਿਓ।
ਦਰਦ ਤੈਨੂੰ ਪਤਾ ਪੁੱਤ ਬੜੀ ਹੋਣ ਡਈ ਆ, ਮੇਰੀ ਜਾਨ ਬੜੀ ਨਿਕਲਣ ਡਈ ਆ, ਪਰ ਦਾਦੀ ਤੇਰੀ ਨਹੀਂ ਸਮਝਦੀ ਮੇਰੇ ਦੁੱਖ ਨੂੰ, ਉਹ ਤੇ ਮੇਰੇ ਸਿਰ ਦੇ ਵਾਲਾਂ ਨੂੰ ਪਈ ਜਾਂਦੀ ਆ।
ਮੰਮੀ, ਤੁਸੀਂ ਰੈਸਟ ਕਰੋ, ਮੈਂ ਭਾਂਡੇ ਰੱਖ ਆਉਣਾ ਵਾ। ਮੁੜ ਕੇ ਤੁਸੀਂ ਭਾਂਡੇ ਭੁੰਡੇ ਮਾਂਜਣੇ ਆ, ਜਦੋਂ ਠੀਕ ਹੋ ਗਏ ਤੁਸੀਂ ਕੰਮ ਕਰਨਾ।
ਨਹੀਂ ਪੁੱਤ, ਨਾ ਜਾਵੀਂ ਰਸੋਈ 'ਚ ਰੱਖਣ, ਦਾਦੀ ਤੇਰੀ ਨੇ ਤੇਰੇ ਦੁਆਲੇ ਹੋ ਜਾਣਾ ਈ ਓ। ਆਖਣਾ ਉਹਦਾ ਹੀ ਹੇਜ ਤੂੰ ਵੀ ਜਗਾਈ ਜਾਨਾ ਵਾ। ਤੇ ਮੈਂ ਆਪੇ ਔਖੀ ਸੌਖੀ ਲੈ ਜੰਨੀ ਆ ਤੇ ਮੈਂ ਮਾਂਜ ਆਉਣੀ ਆ। ਤੇ ਪੁੱਤ ਕਰਨਾ ਹੀ ਪੈਣਾ ਵਾ, ਉਹਨੇ ਰੌਲਾ ਪਾਈ ਜਾਣਾ। ਤੇ ਤੂੰ ਰੱਖ ਦੇ ਭਾਂਡੇ, ਮੈਂ ਆਪੇ ਲੈ ਜਾਊਂਗੀ।
ਨਹੀਂ, ਮੈਂ ਰੱਖ ਆਉਣਾ, ਨਹੀਂ ਕੁਛ ਕਹਿੰਦੇ ਦਾਦੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਭਾਜੀ, ਠੀਕ ਠਾਕ ਜੀ?
ਹਾਂਜੀ, ਵਧੀਆ, ਠੀਕ ਠਾਕ।
ਹਾਂਜੀ, ਹੁਕਮ ਸਰ ਜੀ।
ਹੁਕਮ ਆ, ਥੋੜਾ ਜਿਹਾ ਕੁੜੀਆਂ ਵਾਲਾ ਸਮਾਨ ਸਮੂਨ ਜਿਹਾ ਲੈਣਾ ਸੀ।
ਲਓ ਜੀ, ਲਿਆ ਬੇਟੇ ਨੇਲ ਪਾਲਿਸ਼, ਲਿਪਸਟਿਕ।
ਦੇਖ ਲੈ ਤੂੰ ਵੀ ਕੁਛ ਲੈਣਾ ਵਾ ਤੇ।
ਹਾਂ, ਲੈ।
ਕੋਈ ਨਹੀਂ, ਵੇਖ ਲੈ।
ਲਈ ਆਓ ਡੱਬੇ ਆ ਚੱਕ ਕੇ ਆ ਸਾਹਮਣੇ ਵਾਲੇ। ਹਾਂ, ਉਹ ਲਿਪਸਟਿਕ ਦਾ ਡੱਬਾ ਵੀ ਦਿਓ। ਲਓ ਭੈਣ ਜੀ, ਦੇਖੋ। ਹਾਂ, ਹੋਰ ਦੇਖ ਕੇ।
ਵੇਖ ਲੈ ਜਿਹੜੀ ਜਿਹੜੀ ਚੀਜ਼ ਪਸੰਦ ਵਾ, ਹੁਣ ਕਢਾ ਲਾ ਉਹਨਾਂ ਕੋਲੋਂ।
ਲਓ ਜੀ।
ਆਹ ਵੀ ਸਮਾਨ ਉਹਨਾਂ ਕੋਲ ਸਾਰਾ ਹੀ ਹੈਗਾ ਈ ਓ।
ਜਿਹੜਾ ਮਰਜ਼ੀ ਲੈ ਲਓ, ਸਾਰਾ ਵਧੀਆ ਕੁਆਲਿਟੀ ਦਾ ਸਮਾਨ ਜੇ, ਬ੍ਰਾਂਡ। ਜਿਹੜਾ ਤੁਹਾਨੂੰ ਸਹੀ ਲੱਗਦਾ ਹੈ ਉਹ ਤੁਸੀਂ ਲੈ ਲਵੋ।
ਆਹ ਵੇਖ ਲੈ ਇਹਨਾਂ ਚੋਂ ਕੋਈ ਚੀਜ਼।
ਇਹ ਲਓ ਭੈਣ ਜੀ, ਇਹ ਵੀ ਦੇਖੋ।
ਇਹਨਾਂ ਚੋਂ ਦੇਖ ਲੈ, ਨਹੀਂ ਤੇ ਆਹ ਵੀ ਕਿੰਨਾ ਵਧੀਆ ਈ ਓ।
ਲਓ ਭੈਣ ਜੀ, ਜਿਹੜੇ ਜਿਹੜੇ ਪਸੰਦ ਨੇ। ਹੋ ਗਈ ਨੇਲ ਪੇਂਟ। ਇਹ ਲਓ, ਇਹਨਾਂ ਦੇ ਵਿੱਚੋਂ ਦੇਖ ਲਓ।
ਚੱਲ ਵੇਖ ਲਾ, ਮੈਨੂੰ ਤੇ ਹੁਣ ਪਤਾ ਪੁਤਾ ਨਹੀਂ ਇੰਨਾ ਕਿਹੜੀ ਚੰਗੀ ਆ, ਕਿਹੜੀ ਮਾੜੀ ਆ।
ਹਾਂਜੀ, ਇਹ ਲਓ, ਇਹਨਾਂ 'ਚ ਵੀ ਦੇਖ ਲਓ।
ਆਪਣੇ ਹਿਸਾਬ ਨਾਲ ਹੀ।
ਇਹ ਲਿਪਸਟਿਕ ਇਹ ਵੀ ਬਹੁਤ ਵਧੀਆ ਜੇ। ਇਹ ਦੇਖੋ, ਕੁਆਲਿਟੀ ਦੀ ਹੈਗੀ ਆ, ਵਧੀਆ ਕੁਆਲਿਟੀ ਆ। ਠੀਕ ਆ ਜੀ, ਮਿਲੂਗੀ ਤੁਹਾਨੂੰ ਬਿਲਕੁਲ ਜਾਇਜ਼ ਰੇਟ ਨਾਲ ਇੱਥੇ।
ਗਾੜ੍ਹੀ ਭਾਜੀ ਥੋੜੀ ਦਿਖਾਇਓ, ਆ ਜ਼ਿਆਦਾ ਹੀ ਫਿੱਕੀਆਂ ਵਾ।
ਇਹ ਲਓ, ਡਾਰਕ ਦੇ ਵਿੱਚ ਹੈ। ਇਹ ਗਾੜ੍ਹੇ ਨੇ ਸਾਰੇ ਕਲਰ। ਲਓ ਭੈਣ ਜੀ, ਠੀਕ ਹੈ ਜੀ।
ਇਹ ਦੇਖ ਲਓ, ਹੋਰ ਡਾਰਕ ਜਿੱਦਾਂ ਲੈਣਾ, ਮਿਊਟ ਕਲਰ ਵਗੈਰਾ।
ਲੈ ਰਾਜਕੁਰੇ, ਤੇਰੀਆਂ ਤਾਂ ਨਾ ਪੰਜੇ ਉਂਗਲਾਂ ਘਿਓ 'ਚ। ਸਿਆਣੇ ਆਂਹਦੇ ਹੁੰਦੇ ਆ, ਜੇ ਸਿੱਧੀ ਉਂਗਲ ਨਾਲ ਨਾ ਘਿਓ ਨਿਕਲਦਾ ਤੇ ਟੇਢੀ ਉਂਗਲ ਨਾਲ ਕੱਢ ਲਾ। ਮੇਰਾ ਪੁੱਤ ਵੀ ਨਾ ਆਪਣੇ ਵੱਸ ਕਰਨ ਡਈ ਸੀ ਦਾਦੀ, ਪੁੱਤ ਸਾਡੇ ਆਖੇ ਲੱਗਿਆ ਕਰ, ਪਰ ਪੁੱਤ ਨੇ ਤੇ ਮੇਰਾ ਹੀ ਰਹਿਣਾ। ਕਿੰਨਾ ਮੇਰਾ ਪੁੱਤ ਮੇਰਾ ਦੁੱਖ ਮਨਾਉਣ ਡਿਆ, ਮੰਮੀ ਮੈਂ ਆਪੇ ਰੱਖ ਆਉਣਾ ਵਾ ਭਾਂਡੇ, ਆਪੇ ਦਾਦੀ ਮਾਂਜ ਲਊਗੀ। ਮੈਂ ਤੇ ਉਹਨੂੰ ਕਿਹਾ ਕੋਈ ਗੱਲ ਨਹੀਂ, ਮੈਂ ਔਖੀ ਸੌਖੀ ਕਰ ਲਊਂਗੀ, ਪਰ ਨਹੀਂ, ਮੇਰੇ ਪੁੱਤ ਨੇ ਬਹੁਤ ਮੇਰਾ ਕਰਦਾ ਵਾ। ਦਾਦੀ ਵੱਲ ਨਹੀਂ ਹੁਣ ਉਹਨੇ ਜਾਣਾ, ਰਹਿਣਾ ਤੇ ਓੜਕ ਮੇਰਾ ਹੀ ਪੁੱਤ ਵਾ ਨਾ। ਮਾਤਾ, ਇਹ ਤੂੰ ਭੁੱਲ ਜਾ ਵੀ ਪਹਿਲਾਂ ਪੁੱਤ ਨੂੰ ਮਗਰ ਲਾ ਲਿਆ ਤੇ ਫੇਰ ਹੁਣ ਪੋਤੇ ਨੂੰ ਲਾ ਲੇਂਗੀ। ਪੁੱਤ ਤਾਂ ਸਾਰੀ ਉਮਰ ਮੇਰੇ ਪੂਰਨੇ ਤੇ ਚੱਲਿਆ ਨਾ, ਤੇ ਪੋਤਾ ਵੀ ਗਾੜੀ ਮੇਰੇ ਆਖੇ ਲੱਗੂਗਾ, ਤੇਰੇ ਆਖੇ ਨਾ ਕੋਈ ਵੀ ਲੱਗਾ।
ਲਓ ਜੀ ਭੈਣ ਜੀ, ਆਹ ਦੇਖ ਲਓ ਜੀ, ਤੁਸੀਂ ਆਈਟਮਾਂ ਚੈੱਕ ਕਰ ਲਓ, ਠੀਕ ਹੈ ਜੀ।
ਵੇਖ ਲੈ, ਲੈਣਾ ਕੋਈ ਹੋਰ ਤੇ ਲੈ ਲਾ।
ਨਹੀਂ ਨਹੀਂ, ਬਸ ਹੋਰ ਨਹੀਂ ਕੋਈ ਲੈਣਾ।
ਇਹ ਤੁਸੀਂ ਆਪਣੀ ਦੁਕਾਨ ਸਮਝਿਓ, ਜਦੋਂ ਮਰਜ਼ੀ ਆਓ, welcome ਆ, ਠੀਕ ਹੈ ਜੀ। ਜੀ ਆਇਆਂ ਨੂੰ, ਨਵੀਂ ਦੁਕਾਨ ਸਾਡੀ ਖੁੱਲ੍ਹੀ ਆ ਤੇ HDFC bank ਦੇ ਬਿਲਕੁਲ ਹੀ ਸਾਹਮਣੇ। ਹਾਂਜੀ, ਠੀਕ ਆ ਜੀ।
ਠੀਕ ਹੈ ਜੀ।
ਆਪਣੇ ਯਾਰਾਂ ਦੋਸਤਾਂ ਨੂੰ, ਰਿਸ਼ਤੇਦਾਰਾਂ ਨੂੰ, ਸਾਰਿਆਂ ਨੂੰ ਭੇਜਿਆ ਕਰੋ ਸਾਡੇ ਕੋਲ।
ਨਹੀਂ ਨਹੀਂ, ਕੋਈ ਗੱਲ ਕੋਈ ਨਹੀਂ, ਕੋਈ ਨਹੀਂ।
ਠੀਕ ਹੈ ਜੀ।
ਹਾਂਜੀ।
ਤੇ ਬਹੁਤ ਬਹੁਤ ਤੁਹਾਡਾ thank you.
ਚਲੋ।
ਲਓ ਜੀ, ਲਓ ਜੀ ਭਾਜੀ।
ਕਿੰਨੇ ਪੈਸੇ ਹੋ ਗਏ ਭਾਜੀ?
1320 ਰੁਪਏ ਦੇ ਦਿਓ।
ਠੀਕ।
ਠੀਕ ਹੈ ਜੀ।
ਆ ਲਓ ਜੀ।
ਠੀਕ ਹੈ ਜੀ ਸਰ ਜੀ। ਦੇ ਕਾਕੇ ਇੱਥੋਂ 180 ਰੁਪਏ ਵਾਪਸ।
ਉੱਠ ਕੇ ਪਾਣੀ ਬਣਾ ਦੇ ਘੁੱਟ, ਮੈਂ ਤੇ ਹਵੇਲੀ ਖਪਦਾ ਆਇਆ ਵਾਂ।
ਕੀ ਕਰਕੇ ਆਏ, ਖਪਦੇ ਆਏ ਹੋ?
ਕਰਕੇ ਮੈਂ ਕੁਛ ਨਹੀਂ ਆਇਆ। ਪੱਠੇ ਪਾ ਕੇ ਉਹਨਾਂ ਨੂੰ ਪਾਣੀ ਡਾਹਿਆ, ਫੇਰ ਉਹ ਜਿੰਨਾ ਗੋਹਾ ਸੀ ਸਾਰਾ ਚੁੱਕ ਕੇ ਤੇ ਵਿੱਚ ਸੁੱਟਿਆ ਉੱਥੇ ਰੂੜੀ ਤੇ। ਅਜੇ ਮੈਂ ਕੁਛ ਨਹੀਂ ਕੀਤਾ।
ਤੇ ਚੱਲ ਕੇ ਸੁੱਟ ਕੇ ਆਏ ਤੇ ਕਿਹੜਾ ਮੈਨੂੰ ਅਹਿਸਾਨ ਕੀਤਾ ਵਾ? ਮੈਂ ਵੀ ਉਦੋਂ ਦੀ ਡਈ ਆ, ਹੁਣੇ 2 ਮਿੰਟ ਪਈ ਹਾਂ ਲੰਮੀ ਤੇ ਉਸੇ ਵੇਲੇ ਤੁਸੀਂ ਆ ਗਏ ਹੋ ਵੀ ਮੈਨੂੰ ਪਾਣੀ ਬਣਾ ਦੇ। ਉਹ ਆਪਣੇ ਕੰਮ ਦੇਖ ਪੈਂਦੇ ਆ, ਬੁੱਢੀਆਂ ਦੇ ਕੰਮ ਨਹੀਂ ਦੇਖਦੇ ਵੀ ਉਹ ਵੀ ਡਈਆਂ, ਨਿੱਕਾ ਨਿੱਕਾ ਕੰਮ ਕਿੰਨਾ ਹੁੰਦਾ ਵਾ।
ਉਹ ਕੰਮ ਤਾਂ ਹੁੰਦਾ, ਉਹਦੇ ਵਿੱਚ ਪਾਣੀ ਦਾ ਘੁੱਟ ਹੀ ਮੰਗ ਲਿਆ, ਤੇਰੇ ਕੋਲ ਕਿਹੜਾ ਮੈਂ ਦੁੱਧ ਮੰਗ ਲਿਆ ਜਿਹੜਾ ਰੌਲਾ ਪਾਉਣ ਡਿਆ ਪਈ ਆ। ਅੱਗੇ ਉਹ ਕੁੜੀ ਹੱਥ ਪੜਾਥੀ ਮੇਰੇ ਨਾਲ ਪਵਾ ਲੈਂਦੀ ਸੀ, ਚੱਲ ਕੰਮ ਨਿਬੜ ਜਾਂਦਾ ਸੀ। ਤੇ ਜੇ ਤੂੰ ਹੀ ਉੱਥੇ ਘੜੀ ਚੱਲ ਜਾਂਦੀ ਤੇ ਮੈਂ ਇੰਨਾ ਕੁ ਨਾ ਖਪਦਾ। ਪਈ ਇੱਥੇ ਜੋ ਪਈ ਸੀ ਤੇ ਮੈਨੂੰ ਉਹ ਬਾਲਟੇ ਚਾਰ ਚੁਕਾ ਦੀ, ਮੇਰੀ ਹੈ ਉਮਰ ਓਦਾਂ ਹੁਣ ਡੋਰੇ ਚੁੱਕ ਚੁੱਕ ਕੇ ਸੁੱਟਣ ਦੀ?
ਤੇ ਜੇ ਤੇਰੇ ਨਾਲ ਕੁੜੀ ਹੱਥ ਪੜਾਥੀ ਪਵਾ ਦਿੰਦੀ ਸੀ ਤੇ ਇੱਥੇ ਵੀ ਚੱਲ ਥੋੜਾ ਬਹੁਤਾ ਕਰ ਲੈਂਦੀ, ਤੇ ਹੁਣ ਘਰ ਦਾ ਵੀ ਮੈਨੂੰ ਕੱਲੀ ਨੂੰ ਕਰਨਾ ਪੈਣ ਡਿਆ। ਤੁਸੀਂ ਵੀ ਇਹ ਵੀ ਗੱਲ ਸੋਚਿਆ ਕਰੋ ਨਾ, ਤੁਹਾਨੂੰ ਇਹ ਆ ਵੀ ਦਬਦਾ ਮੇਰੇ ਨਾਲ ਹੱਥ ਪੜਾਥੀ ਪਵਾ ਲਾ, ਤੇ ਆਹ ਭਾਵੇਂ ਸਾਰਾ ਉਦਾਂ ਹੀ ਰਹਿ ਜੇ, ਮੈਂ ਦੁਪਹਿਰੇ ਖਪਦੀ ਰਹਿਣਾ ਸੀ ਫਿਰ।
ਮੈਂ ਭਾਵੇਂ ਮਰ ਜਾਂ, ਮੇਰਾ ਕੋਈ ਨਹੀਂ, ਤੇ ਤੁਹਾਨੂੰ ਕੰਮ ਨਾਲ ਵਾਸਤਾ ਵਾ ਸਾਰੇ ਟੱਬਰ ਨੂੰ।
ਕੰਮ ਕਰਦਾ ਨਹੀਂ ਬੰਦਾ ਮਰਦਾ ਹੁੰਦਾ, ਇਹ ਤੁਹਾਡੇ ਵਹਿਮ ਹੀ ਆ।
ਚੱਲ ਠੀਕ ਆ ਹੁਣ? ਆ ਗਿਆ ਸਮਾਨ ਪੂਰਾ? ਹੁਣ ਕੋ ਖਾ ਪੀ ਵੀ ਲੈ ਉੱਥੋਂ।
ਨਹੀਂ, ਹੁਣ ਖਾਣਾ ਕੀ ਆ, ਚੱਲੀਏ ਘਰ ਨੂੰ।
ਨਹੀਂ, ਕੋਈ ਨਹੀਂ, ਘਰੇ ਹੀ ਜਾਣਾ ਵਾ, ਉੱਥੋਂ ਕੁਛ ਨਾ ਕੁਛ ਖਾ ਲੈਂਦੇ ਆ। ਠੀਕ ਆ, ਚਲੋ ਖਾ ਲਓ ਹੁਣ ਜਿੰਨੇ ਦੇ ਖਾਣੇ ਆ।
ਜ਼ਿਆਦਾ ਨਹੀਂ ਮੈਂ ਖਾਣੇ, ਥੋੜੇ ਹੀ ਖਾਣੇ ਆ, ਤੁਸੀਂ ਖਾ ਲਓ।
ਮੈਂ ਤੇ ਅੱਗੇ ਘੱਟ ਖਾਣਾ ਵਾ, ਮੈਂ ਜ਼ਿਆਦਾ ਨਹੀਂ ਗਾ ਖਾਂਦਾ।
ਥੋੜੇ ਮੈਂ ਕਿਹਾ, ਨਹੀਂ ਤੇ ਅਭੀ ਵਾਸਤੇ ਵੀ ਕਰਵਾ ਲਿਓ।
ਅਭੀ ਨੂੰ ਮੈਂ ਇੱਥੇ ਲਿਆ ਕੇ ਖਵਾ ਲੂੰਗਾ, ਉਹ ਖਾਂਦਾ ਹੀ ਰਹਿੰਦਾ ਦੂਜੇ ਤੀਜੇ ਦਿਨ।
ਫਿਰ ਵੀ ਮੈਂ ਕਿਹਾ ਨਿਆਣੇ ਨੂੰ ਜੇ ਦੱਸਿਆ ਤੇ ਕਰੇ ਨਾ ਕਿ ਮੇਰੇ ਲਈ ਨਹੀਂ ਲੈ ਕੇ ਆਏ।
ਚਲ ਕੋਈ ਗੱਲ ਨਹੀਂ।
ਲਿਆਓ, ਫੜਾਓ ਗਲਾਸ, ਮੈਂ ਉੱਥੇ ਰਸੋਈ 'ਚ ਰੱਖਾਂ। ਤੇ ਉਹ ਜਿਹੜੀ ਅੰਦਰ ਪਈ ਆ, ਉਹਨੂੰ ਵੀ ਘੁੱਟ ਪਾਣੀ ਦੇ ਦਾਂ। ਉਹ ਤੇ ਕਹਿਣਾ ਆ ਮਿੱਠੇ ਪਾਣੀ ਬਣਾ ਬਣਾ ਕੇ ਪੀਣ ਡਏ ਆ। ਉਹ ਤੇ ਆਫਰ ਜਾਣਾ ਉਸੇ ਵੇਲੇ, ਐਡਾ ਬੂਥਾ ਕਰ ਲੈਣਾ ਵਾ।
ਐਦਾਂ ਨਹੀਂ ਘਰਾਂ ਦੇ ਝੱਟ ਲੰਘਦੇ ਹੁੰਦੇ। ਤੂੰ ਵੀ ਕਿਹੜੀ ਘੱਟ ਵਾ, ਫੇਰ ਰੌਲਾ ਪਾਈ ਜਾਂਦੀ। ਜੇ ਚੁੱਪ ਕਰਕੇ ਪਾਣੀ ਉਹਨੂੰ ਪਿਆਲ ਦੇ ਤੇ ਫੇਰ ਹੀ ਠੀਕ ਆ।
ਚੁੱਪ ਕਰਕੇ ਉਹਦੀ ਵਜ੍ਹਾ ਪੀਣ ਵਾਲੀ ਹੈ ਨਾ, ਤੇ ਉਹ ਚੁੱਪ ਕਰਕੇ ਪੀਣ ਵਾਲੀ ਤੇ ਉਹਨੂੰ ਪਿਆਲਣਾ ਵਾ।
ਹਾਏ, ਫੋਨ ਵੱਜਣ ਡਿਆ ਵਾ। ਪਤਾ ਹੀ ਨਹੀਂ ਲੱਗਦਾ ਟਾਈਮ ਦਾ ਵੀ ਕਿੰਨਾ ਹੀ ਹੋ ਗਿਆ ਵਾ। ਅੱਗੇ ਨਾ ਮਨੇਰੇ ਉੱਠ ਪੈਣਾ, ਬਾਪੂ ਨੇ ਵੀ ਆਖਣਾ, ਆਈਂ ਕੁੜੀਏ ਹਵੇਲੀ, ਦੋ ਬਾਲਟੇ ਚੁਕਾਈਂ। ਵਾਹਵਾ ਹੁਣ ਦਾ ਨਾ ਹੁਣ ਸਾਫ ਸੁਥਰੇ ਜਿਹੇ ਰਹੀਦਾ ਵਾ, ਮੂੰਹ ਹੱਥ ਧੋਇਆ ਤੇ ਲੰਮੇ ਪੈ ਗਏ। ਵੇਖਾਂ ਭਲਾ ਫੋਨ ਕਿਹਦਾ ਵਾ। ਵੇਖਾਂ ਫੋਨ ਕਿਹਦਾ ਵਾ, ਮੰਮੀ ਦਾ ਨਾ ਹੋਵੇ। ਮੰਮੀ ਨਾਲ ਨਾ ਕਿੰਨੇ ਦਿਨ ਹੋ ਗਏ ਗੱਲ ਹੀ ਨਹੀਂ ਹੋਈ। ਚੱਲ ਜੇ ਨਾ ਮੰਮੀ ਦਾ ਹੋਊਗਾ ਨਾ ਤੇ ਆਪਣੀ ਭੈਣ ਨੂੰ ਲਾਉਣੀ ਆ, ਤੇ ਨਾਲੇ ਨਾ ਉਹਦੇ ਨਾਲ ਮਿੱਠੀਆਂ ਫਿੱਕੀਆਂ ਕਰਦੀ ਆ, ਨਾਲੇ ਉਹਨੂੰ ਦੱਸਦੀ ਆ ਵੀ ਮੈਂ ਆਪਣੀ ਬੜੀ ਸੱਸ ਦੀ ਰੇਲ ਬਣਾਈ ਓ, ਮੈਂ ਇੱਕ ਪਲੈਨਿੰਗ ਕੀਤਾ ਸੀ ਤੇ ਤੂੰ ਵੀ ਕਿਤੇ ਮੇਰਾ ਫੋਨ ਤੇ ਨਹੀਂ ਪਤਾ ਲਿਆ। ਛੇਤੀ ਛੇਤੀ ਨਾ ਫੋਨ ਫੜ ਲਵਾਂ, ਇਹ ਨਾ ਹੋਵੇ ਮੈਨੂੰ ਕੋਈ ਵੇਖ ਹੀ ਲਵੇ, ਆਖਣਾ ਇਹ ਤੇ ਚਲਿੱਤਰ ਕਰਨ ਡਈ ਆ, ਪਖੰਡ ਕਰਨ ਡਈ ਸੀ। ਫੋਨ ਫੜਾਂ।
ਹੋ ਹਾਏ, ਇਹ ਤੇ ਚੰਗੀ ਭਲੀ ਆ, ਇਹਨੂੰ ਤੇ ਮੈਂ ਚੰਗੀ ਤਰ੍ਹਾਂ ਹੀ ਦੱਸਣੀ ਆ।